ਦੋਸਤੋ, ਸਿਆਣੇ ਕਹਿੰਦੇ ਆ ਕਿ ਕਿਸਮਤ ਤੋਂ ਜ਼ਿਆਦਾ ਤੇ ਸਮੇਂ ਤੋਂ ਪਹਿਲਾਂ ਕਦੇ ਕਿਸੇ ਨੂੰ ਨਹੀਂ ਮਿਲਦਾ, ਪਰ ਹਾਂ, ਜੇਕਰ ਕੋਸ਼ਿਸ਼ ਕਰੀਏ ਤਾਂ ਉਹ ਇੱਕ ਨਾ ਇੱਕ ਦਿਨ ਜ਼ਰੂਰ ਮਿਲ ਹੀ ਜਾਂਦਾ ਹੈ। ਅਤੇ ਜੇ ਹੱਥ 'ਤੇ ਹੱਥ ਧਰ ਕੇ ਵੀ ਬੈਠ ਜਾਈਏ ਤਾਂ ਕੁਝ ਨਹੀਂ ਮਿਲਦਾ। ਪਰਮਾਤਮਾ ਨੇ ਜਿੰਨਾ ਜਿਸ ਨੂੰ ਦੇਣਾ ਹੈ, ਓਨਾ ਦੇ ਹੀ ਦੇਣਾ ਹੈ। ਸੋ ਇਸੇ ਤਰ੍ਹਾਂ ਦੀ ਕਹਾਣੀ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਅਤੇ ਜੁੜੇ ਰਹੋ ਅੰਤ ਤੱਕ। ਕਹਾਣੀ ਬਹੁਤ ਇੰਟਰਸਟਿੰਗ ਹੈ ਕਿ ਕਿਸੇ ਪਿੰਡ ਵਿੱਚ ਇੱਕ ਬਹੁਤ ਹੀ ਨੇਕ ਅਤੇ ਗਿਆਨੀ ਸਾਧੂ ਰਹਿੰਦਾ ਸੀ। ਲੋਕ ਉਸ ਕੋਲ ਆਪਣੇ ਦੁੱਖ ਸੁੱਖ ਦੀ ਸਲਾਹ ਲੈਣ ਆਉਂਦੇ। ਉਹ ਕਦੇ ਵੀ ਕਿਸੇ ਤੋਂ ਕੁਝ ਲੈਂਦਾ ਨਹੀਂ ਸੀ। ਉਹ ਸਿਰਫ ਇੱਕ ਰੋਜ਼ ਲਈ ਰੋਟੀ ਮੰਗਦਾ ਸੀ। ਇੱਕ ਦਿਨ ਇੱਕ ਨੌਜਵਾਨ ਆ ਕੇ ਪੁੱਛਦਾ ਹੈ ਕਿ ਬਾਬਾ ਜੀ, ਤੁਸੀਂ ਸਾਰੀ ਉਮਰ ਧਰਮ ਅਤੇ ਗਿਆਨ ਦੀ ਗੱਲ ਕਰਦੇ ਹੋ, ਤੁਹਾਡੇ ਕੋਲ ਨਾ ਤਾਂ ਧਨ ਹੈ ਨਾ ਘਰ ਹੈ। ਜੇ ਜ਼ਿੰਦਗੀ ਵਿੱਚ ਕੁਝ ਪਾਉਣਾ ਹੰਢਾਉਣਾ ਨਹੀਂ, ਕੋਈ ਐਸ਼ ਦੀ ਜ਼ਿੰਦਗੀ ਨਹੀਂ ਜਿਉਣੀ, ਫਿਰ ਇਸ ਜੀਵਨ ਦਾ ਕੀ ਲਾਭ? ਸਾਧੂ ਪਹਿਲਾਂ ਤਾਂ ਥੋੜ੍ਹਾ ਹੱਸਿਆ ਅਤੇ ਫਿਰ ਉਸ ਨੌਜਵਾਨ ਨੂੰ ਕਿਹਾ, ਤੂੰ ਅੱਜ ਦੀ ਰਾਤ ਮੇਰੇ ਕੋਲ ਰਹਿ, ਤੈਨੂੰ ਕੱਲ੍ਹ ਨੂੰ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਰਾਤ ਹੋ ਗਈ, ਦੋਵੇਂ ਸੌਂ ਗਏ। ਸਵੇਰੇ ਸਾਧੂ ਨੇ ਨੌਜਵਾਨ ਨੂੰ ਇੱਕ ਰੋਟੀ ਦਿੱਤੀ ਅਤੇ ਕਿਹਾ, ਇਹ ਰੋਟੀ ਲੈ ਜਾ, ਪਰ ਕਿਸੇ ਭੁੱਖੇ ਨੂੰ ਨਾ ਦੇਈਂ। ਨੌਜਵਾਨ ਸਾਧੂ ਦੀ ਗੱਲ ਸੁਣ ਕੇ ਬੜਾ ਹੈਰਾਨ ਹੋਇਆ ਕਿ ਬੜਾ ਪਾਗਲ ਬੰਦਾ ਹੈ ਕਿ ਜੇਕਰ ਇਹ ਇਸ ਰੋਟੀ ਕਿਸੇ ਭੁੱਖੇ ਇਨਸਾਨ ਨੂੰ ਨਹੀਂ ਦੇਣੀ ਤਾਂ ਇਹ ਰੋਟੀ ਮੈਂ ਕਿਸ ਨੂੰ ਦੇਵਾਂਗਾ? ਜਿਹੜਾ ਰੱਜਿਆ ਹੋਵੇਗਾ ਉਹ ਰੋਟੀ ਨੂੰ ਕਿਉਂ ਖਾਏਗਾ? ਉਹ ਤਾਂ ਪਹਿਲਾਂ ਹੀ ਰੱਜਿਆ ਹੋਇਆ ਹੈ ਅਤੇ ਰੋਟੀ ਤਾਂ ਕੋਈ ਭੁੱਖਾ ਹੀ ਖਾਏਗਾ। ਪਰ ਉਹ ਸਾਧੂ ਦੀ ਜਿਹੜੀ ਸ਼ਰਤ ਸੀ ਉਹ ਇਹੀ ਸੀ ਕਿ ਕਿਸੇ ਭੁੱਖੇ ਇਨਸਾਨ ਨੂੰ ਰੋਟੀ ਨਹੀਂ ਦੇਣੀ। ਚਲੋ, ਨੌਜਵਾਨ ਸਾਧੂ ਦੀ ਗੱਲ ਸੁਣ ਕੇ ਤੁਰ ਪਿਆ, ਪਰ ਉਹਨੂੰ ਹੁਕਮ ਤਾਂ ਮੰਨਣਾ ਪੈਣਾ ਸੀ ਨਾ। ਨੌਜਵਾਨ ਆਪਣੇ ਰਸਤੇ ਨਿਕਲ ਗਿਆ। ਪਹਿਲਾਂ ਚੌਂਕ ਵਿੱਚ ਇੱਕ ਬੁੱਢੀ ਮਹਿਲਾ ਮਿਲੀ ਜੋ ਦੇਖਣ ਨੂੰ ਗਰੀਬ ਲੱਗ ਰਹੀ ਸੀ। ਉਸਨੇ ਕਿਹਾ, ਪੁੱਤ, 3 ਦਿਨਾਂ ਤੋਂ ਭੁੱਖੀ ਹਾਂ। ਨੌਜਵਾਨ ਨੇ ਰੋਟੀ ਉਸ ਨੂੰ ਨਾ ਦਿੱਤੀ, ਕਿਉਂਕਿ ਸਾਧੂ ਦੀ ਇੱਕ ਸ਼ਰਤ ਸੀ ਕਿ ਭੁੱਖੇ ਨੂੰ ਰੋਟੀ ਨਹੀਂ ਦੇਣੀ। ਉਹ ਅਗਲੇ ਚੌਂਕ 'ਤੇ ਗਿਆ ਅਤੇ ਉੱਥੇ ਉਹਨੂੰ ਇੱਕ ਬੱਚਾ ਮਿਲਿਆ ਜਿਸ ਨੇ ਕਿਹਾ, ਮੇਰੀ ਮਾਂ ਮਰ ਗਈ ਅਤੇ ਮੈਂ ਬਹੁਤ ਭੁੱਖਾ ਹਾਂ। ਨੌਜਵਾਨ ਨੇ ਉਸ ਨੂੰ ਵੀ ਰੋਟੀ ਨਾ ਦਿੱਤੀ। ਅੰਤ ਵਿੱਚ ਰੋਟੀ ਨੂੰ ਇੱਕ ਕੁੱਤਾ ਲੈ ਗਿਆ। ਨੌਜਵਾਨ ਦੁਖੀ ਹੋ ਕੇ ਸਾਧੂ ਕੋਲ ਵਾਪਸ ਗਿਆ ਅਤੇ ਕਿਹਾ, ਮੇਰੀ ਰੋਟੀ ਤਾਂ ਕਿਸੇ ਕੰਮ ਨਾ ਆਈ, ਉਹ ਤਾਂ ਇੱਕ ਕੁੱਤਾ ਲੈ ਗਿਆ। ਤਾਂ ਸਾਧੂ ਨੇ ਹੌਲੇ ਜਿਹੇ ਲਹਿਜੇ ਵਿੱਚ ਸਮਝਾਇਆ, ਪੁੱਤ, ਰੋਟੀ ਤਾਂ ਤੈਨੂੰ ਰੱਬ ਨੇ ਦਿੱਤੀ ਸੀ, ਜੇ ਤੂੰ ਕਿਸੇ ਭੁੱਖੇ ਨੂੰ ਦੇ ਦਿੰਦਾ ਤਾਂ ਤੂੰ ਰੱਬ ਬਣ ਜਾਂਦਾ, ਪਰ ਤੂੰ ਉਸ ਰੋਟੀ ਦੀ ਰਾਖੀ ਕਰਦਾ ਰਿਹਾ, ਉਹ ਰੋਟੀ ਜਿਸ ਦੇ ਕਰਮਾਂ ਵਿੱਚ ਸੀ, ਉਹ ਉਸ ਨੂੰ ਮਿਲ ਗਈ ਤੇ ਤੂੰ ਉਸ ਰੋਟੀ ਨੂੰ ਸਾਂਭਦਾ ਰਿਹਾ। ਉਸੇ ਤਰ੍ਹਾਂ ਉਹ ਪਰਮਾਤਮਾ ਵੀ ਹਰ ਇੱਕ ਜੀਵ ਨੂੰ ਪੱਥਰਾਂ ਦੇ ਵਿੱਚ ਰੋਟੀ ਦੇ ਦਿੰਦਾ ਹੈ ਕਿ ਰੱਬ ਹੀਲਾ ਵਸੀਲਾ ਕਰਦਾ ਹੈ, ਜਿਸ ਦੇ ਕਰਮਾਂ ਵਿੱਚ ਰੋਟੀ ਹੁੰਦੀ ਹੈ ਉਹਨੂੰ ਦੇ ਦਿੰਦਾ ਹੈ। ਇਸ ਕਹਾਣੀ ਤੋਂ ਸਿੱਖਿਆ ਕੀ ਮਿਲਦੀ ਹੈ ਕਿ ਜੋ ਰੱਬ ਦਿੰਦਾ ਹੈ ਵੰਡ ਕੇ ਖਾਣ ਲਈ ਦਿੰਦਾ ਹੈ, ਰੱਖਣ ਲਈ ਨਹੀਂ ਦਿੰਦਾ। ਜੇਕਰ ਆਪਾਂ ਨੂੰ ਕੋਈ ਵੀ ਚੀਜ਼ ਦਿੱਤੀ ਹੈ ਪਰਮਾਤਮਾ ਨੇ, ਤਾਂ ਉਸ ਨੂੰ ਹੋਰਾਂ ਨਾਲ ਵੰਡ ਕੇ ਖਾਈਏ ਤਾਂ ਉਹ ਵੱਧਦੀ ਹੈ, ਘਟਦੀ ਨਹੀਂ, ਕਿਉਂਕਿ।